ਤੁਸੀਂ ਦੇਖ ਰਹੇ ਹੋ Vishav Punjabi Tv, ਮੈਂ ਤੁਹਾਡਾ ਕੇਵਲ ਸ਼ਰਮਾ। ਅੱਜ ਪਿੰਡ ਕੁਰਾਈਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਪਹੁੰਚੇ ਹਾਂ, ਜਿੱਥੇ ਗਿੱਦੜਬਾਹਾ ਹਲਕੇ ਦੇ ਜ਼ਿਮਨੀ ਚੋਣਾਂ ਦੇ ਵਿੱਚ ਜੋ ਵੀਹ ਤਰੀਕ ਨੂੰ ਚੋਣਾਂ ਹੋ ਰਹੀਆਂ, ਉਸ ਦੇ ਸੰਬੰਧ ਵਿੱਚ ਅੱਜ ਪਿੰਡ ਕੁਰਾਈਵਾਲਾ, ਜਿੱਥੇ ਲੋਕਾਂ ਦੇ ਰੁਝਾਨਾਂ ਸੰਬੰਧੀ ਜਾਂਚਣ ਵਾਸਤੇ ਅੱਜ ਪਿੰਡ ਕਰਾਈ ਵਾਲੇ ਪਹੁੰਚੇ ਹਾਂ। ਆਓ ਸੁਣਦੇ ਹਾਂ ਲੋਕਾਂ ਦਾ ਪੱਖ, ਕੀ ਕਹਿੰਦੇ ਹਨ ਲੋਕ ਇੱਥੋਂ ਦੇ, ਕਿਸ ਪਾਰਟੀ ਨੂੰ ਜਿਤਾਉਣਗੇ, ਆਓ ਸੁਣਦੇ ਹਾਂ।
ਭਾਈ, ਪਿੰਡ ਪਿੰਡ ਕਿਹੜਾ ਤੁਹਾਡਾ ਤੇ ਨਾਂ ਕੀ ਹੈ?
ਨਾਂ ਸੁਖਦੇਵ ਸਿੰਘ ਆ ਜੀ, ਪਿੰਡ ਕੁਰਾਈਵਾਲਾ।
ਤੁਹਾਡੇ ਇਲੈਕਸ਼ਨ ਹੋ ਰਿਹਾ, ਜਿਮਨੀ ਇਲੈਕਸ਼ਨ ਹੋ ਰਿਹਾ ਗਿੱਦੜਬਾਹਾ ਦੇ ਵਿੱਚ, ਤੇ ਕਿਹੜੇ ਬੰਦੇ ਨੇ, ਰਾਜੇ ਵੜਿੰਗ ਨੇ ਜਾਂ ਡਿੰਪੀ ਨੇ ਜਾਂ ਮਨਪ੍ਰੀਤ ਬਾਦਲ ਨੇ, ਕਿਹਨੇ ਤੁਹਾਡੇ ਕੰਮ ਕੀਤੇ?
ਸਾਡੇ ਤਾਂ ਜੀ ਅਸੀਂ ਤਾਂ ਡਿੰਪੀ ਨੇ ਜ਼ਿਆਦਾ ਕੀਤੇ ਆ। ਪਹਿਲਾਂ ਡਿੰਪੀ ਇੰਚਾਰਜ ਸੀਗਾ, ਨਾਲੇ ਐਮਐਲਏ ਵੀ ਸੀ, ਉਹਨੇ ਸਾਰੇ ਜ਼ਿਆਦਾ ਕੰਮ ਕੀਤੇ ਆ।
ਅੱਛਾ, ਤੇ
ਤੇ ਅਸੀਂ ਤਾਂ ਹੁਣ ਵੀ ਡਿੰਪੀ ਨੂੰ ਪਾ ਕੇ ਰਾਜੇ ਵੋਟਾਂ।
ਤਿੰਨ ਵਾਰੀ ਅਹ, ਰਹਿ ਗਿਆ, ਰਾਜਾ ਵੜਿੰਗ ਵੀ ਰਹਿ ਗਿਆ, ਇਹਦੀ ਸਰਕਾਰ ਵੀ ਸੀਗੀ, ਇਹਨੇ ਕੋਈ ਕੰਮ ਕੀਤਾ?
ਸਾਡੇ ਨੇ ਆਹੀ ਅੱਡਾ ਹੀ ਬਣਾਇਆ ਜੀ, ਪਿੰਡ ਤੋਂ ਕੁਛ ਨਹੀਂ ਕੀਤਾ।
ਅੱਡਾ ਤਾਂ ਇਹਨੇ ਬਣਾਇਆ ਜੀ। ਆ ਅੱਡਾ ਤੇ ਮੇਨ।
ਭਾਈ, ਤੁਸੀਂ ਦੱਸੋ ਵੀ ਕਿਹੜਾ ਕਿਹੜੀ ਪਾਰਟੀ ਚੰਗੀ ਲੱਗਦੀ ਹੈ?
ਜਿਹੜਾ ਘਰੇ ਆ ਕੇ ਪਾ ਦਾਂਗੇ ਜੀ।
ਹਾਂਜੀ?
ਜਿਹੜਾ ਘਰੇ ਆ ਕੇ ਆ ਗਿਆ, ਉਹਨੂੰ ਪਾ ਦਾਂਗੇ।
ਘਰੇ ਤਾਂ ਪੂਰਾ ਤੁਹਾਡੇ ਪੈਰ ਮਿੱਧਣਗੇ ਸਾਰੇ ਆ ਕੇ।
ਪੈਰ ਤਾਂ ਰਾਜੇ ਵੜਿੰਗ ਵੀ ਆਇਆ ਜੀ।
ਹਾਂ, ਸਾਰੇ ਆਉਣਗੇ।
ਹਾਂ।
ਤੇ ਫੇਰ ਫੇਰ ਇੱਕ ਪਾਸੇ ਤਾਂ ਜਾਣਾ ਹੀ ਪਊਗਾ।
ਜੇ ਝਾੜੂ ਵਾਲਾ ਆ ਕੇ, ਝਾੜੂ ਵਾਲੇ ਨੂੰ ਪਾ ਦਾਂਗੇ।
ਸਾਰੇ ਆਉਣਗੇ।
ਵੰਡ ਕੇ ਪਾ ਦੇਗਾ ਦਾ।
ਜੇ ਨਹੀਂ ਪਿਆ ਜੀਜਾ ਆ ਗਿਆ, ਰਾਜੇ ਵੜਿੰਗ ਆ ਕੇ ਦੋਨੋਂ ਪਾ ਦਾਂਗੇ।
ਹਾਂ, ਮਨ
ਅੱਜ ਮਨ ਨਹੀਂ ਬਣਾਇਆ।
ਮਨ ਨਹੀਂ ਬਣਾਇਆ।
ਵਿਕਾਸ ਨੂੰ ਵੋਟ ਪਾਉਣੇ ਹੋ ਕਿ ਬੰਦੇ ਨੂੰ ਵੋਟ ਪਾਉਣੇ ਹੋ?
ਦਿਮਾਗ ਲੋੜ ਥੋੜਾ ਜਿਹਾ ਲੋੜ ਆ।
ਤੇਰੇ ਸੱਟ ਵਜੀ ਆ।
ਠੀਕ ਹੈ। ਹਾਂਜੀ ਬਾਈ, ਤੁਸੀਂ ਦੱਸੋ ਵੀ ਕਿਹੜੇ ਬੰਦੇ ਨੇ ਤੁਹਾਡੇ ਕੁਰਾਈਵਾਲੇ ਦੇ ਵਿੱਚ ਕੰਮ ਕੀਤੇ ਆ?
ਕੰਮ ਤਾਂ ਵੀ ਇਸੇ ਨੇ ਕੀਤੇ, ਰਾਜੇ ਨੇ ਕੀਤੇ।
ਰਾਜੇ ਨੇ ਕੀਤੇ ਆ? ਤੇ ਦੂਜਿਆਂ ਨੇ ਕੋਈ ਕੰਮ ਨਹੀਂ ਕੀਤੇ?
ਕੀਤੇ ਉਹਨਾਂ ਨੇ।
ਜਿੰਨਾ ਟਾਈਮ ਉਹਨਾਂ ਦਾ ਸੀ ਉਦੋਂ ਉਹਨੇ ਕੀਤੇ ਆ।
ਰਾਜੇ ਨੇ ਵੱਧ ਕੰਮ ਕੀਤੇ ਆ।
ਜਿੰਨਾ ਦੀ ਸਰਕਾਰ ਸੀ ਇਹਨਾਂ ਨੇ ਕੀਤੇ ਆ।
ਹੈ?
ਹਾਂ।
ਵੀ ਕਿਹੜੇ ਕਿਹੜੇ ਕੰਮ ਕੀਤੇ ਰਾਜੇ ਨੇ?
ਆਟੋ ਉੱਡੇ ਬਣਾ
ਮੱਕੀ ਲੱਡੂ ਜਾਂ ਮੁੱਕ ਜਾਂਦੀ ਹੈ।
ਕੇ ਗਲੀਆਂ
ਆ ਪ੍ਰਿੰਟ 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 ਪ੍ਰਿੰਟ
ਸਕੂਲ ਕਰ ਗਿਆ ਸੋਚੋ।
ਅੱਛਾ ਅੱਛਾ, ਮਤਲਬ ਵੀ ਰਾਜੇ ਵੜਿੰਗ ਤੇ ਰਾਜਾ ਵੜਿੰਗ ਲੱਗਦਾ ਵੀ ਸੀਟ ਕੱਢੂਗਾ?
ਇਹ ਨਹੀਂ ਆਪਾਂ ਨੂੰ ਪਤਾ।
ਲੱਗਦਾ ਆ, ਤੁਸੀਂ ਦੱਸੋ ਜੀ।
ਠੀਕ ਹੈ ਜੀ।
ਵੀ ਕਿਹੜੀ ਪਾਰਟੀ ਨੂੰ ਤੁਸੀਂ ਚੰਗਾ ਸਮਝਦੇ ਹੋ, ਵੀ ਕਿਹਨੇ ਕੰਮ ਕੀਤੇ ਆ?
ਸਾਰੇ ਚੰਗੇ, ਜਿਹੜੇ ਟਾਈਮ ਟਾਈਮ ਦੀ ਗੱਲ ਹੈ ਜੀ।
ਨਹੀਂ, ਮਨ ਤਾਂ ਬਣਾਇਆ ਹੋਣਾ ਵੀ
ਮਨ ਕੀ ਬਣਾਇਆ?
ਮਨ ਪਾ ਦਿਆਂਗੇ ਜੀ, ਮੈਂ ਟਾਈਮ ਲੱਗਿਆ।
ਤੁਸੀਂ ਬੋਲਣਾ ਨਹੀਂ ਚਾਹੁੰਦੇ?
ਅਜੇ ਮਨ ਬਣਾਇਆ ਨਹੀਂ ਜੀ। ਹੂੰ।
ਠੀਕ।
ਬੋਲਣ ਵਾਲੇ ਬੰਦੇ ਸਾਡੇ ਕੋਲ ਹੈਗੇ ਆ।
ਬਾਈ ਜੀ, ਕਿਹੜੀ ਪਾਰਟੀ ਵੱਲੋਂ ਤੁਸੀਂ ਗਿੱਦੜਬਾਹਾ ਤੋਂ ਇਲੈਕਸ਼ਨ ਲੜ ਰਹੇ ਹੋ?
ਦੇਖੋ, ਇਹ ਸਮੁੱਚੀਆਂ ਪੰਥਕ ਧਿਰਾਂ ਵੱਲੋਂ ਜਿਹੜਾ ਸਾਨੂੰ ਅ, ਸਹਿਯੋਗ ਕੀਤਾ ਗਿਆ ਤੇ ਅਸੀਂ ਅ, ਇੱਕ ਆਜ਼ਾਦ ਕੈਂਡੀਡੇਟ ਦੇ ਤੌਰ ਤੇ ਜਾਂ ਪੰਥਕ ਕੈਂਡੀਡੇਟ ਦੇ ਤੌਰ ਤੇ ਜਿਹੜਾ ਹਲਕਾ ਗਿੱਦੜਬਾਹਾ ਦੇ ਵਿੱਚ ਕੰਟੈਸਟ ਕਰ ਰਹੇ ਹਾਂ, ਤੇ ਸਾਡੀ ਜਿਹੜੀ ਲੜਾਈ ਆ ਉਹ ਦਿੱਲੀ ਵਰਸਸ ਪੰਜਾਬ ਆ। ਅਸੀਂ ਪੰਜਾਬ ਵੱਲੋਂ ਆ ਤੇ ਦਿੱਲੀ ਵਾਲਿਆਂ ਨਾਲ ਲੜ ਰਹੇ ਹਾਂ।
ਸੁਖਰਾਜ ਸਿੰਘ ਨਿਆਮੀਵਾਲਾ ਆਪਣਾ ਨਾਮ ਹੈ?
ਬਿਲਕੁਲ, ਮੇਰਾ ਨਾਮ ਆ ਜੀ।
ਤੇ ਕਿਸੇ ਮਤਲਬ ਪਾਰਟੀ ਨੇ ਕੋਈ ਪ-
ਮੈਂ ਆਪਣੇ ਬਾਰੇ ਦੱਸ ਦਿਆਂ ਜੀ, ਮੇਰਾ ਨਾਮ ਸੁਖਰਾਜ ਸਿੰਘ ਨੈਮੀਵਾਲਾ। ਅ ਦੋ ਹਜ਼ਾਰ ਪੰਦਰਾਂ ਦਾ ਇਨਸੀਡੈਂਟ ਬਹਿਬਲ ਕਲਾਂ ਜਿਹੜਾ ਹੋਇਆ ਸੀ ਗੋਲੀकांਡ, ਉਹਦੇ ਵਿੱਚ ਮੇਰੇ ਪਿਤਾ ਜੀ ਜਿਹੜੇ ਸ਼ਹੀਦ ਹੋਏ ਸੀਗੇ ਬੇਅਦਬੀ ਦੇ ਇਨਸੀਡੈਂਟ ਦੇ ਵਿੱਚ। ਤਾਂ ਦੋ ਸਰਕਾਰਾਂ ਇਸ ਵਿਸ਼ੇ ਤੇ ਬਣੀਆਂ। ਇਹ ਸਰਕਾਰ ਐ- ਛੇਤੀ ਤੋਂ ਛੇਤੀ ਇਨਸਾਫ ਦੇਣ ਦੀ ਕਹਿ ਕੇ ਆਈ ਸੀ ਤੇ ਅੱਜ ਤਿੰਨ ਸਾਲ ਟਪਾ ਗਈ ਆ। ਸੋ ਪਹਿਲਾਂ ਤਾਂ ਸਾਨੂੰ ਇਹਨਾਂ ਨੂੰ ਸਵਾਲ ਹੋਊਗਾ, ਇਹੀ ਹੈਗਾ ਵੀ ਆ ਜਿਹਦੇ ਚ ਲੋਕਾਂ 'ਚ ਆਪਣੀ ਗੱਲ ਲੈ ਕੇ ਵੀ ਜਾ ਰਹੇ ਆ। ਤੇ ਜਿਹੜੇ ਮੁੱਦਿਆਂ ਦੇ ਉੱਤੇ ਸਰਕਾਰ ਆਈ ਸੀ, ਚਲੋ ਬੇਅਦਬੀ ਤਾਂ ਇਹਨਾਂ ਨੇ ਹੱਲ ਕਰਨਾ ਹੀ ਕੀ ਸੀਗਾ, ਜਿਹੜੇ ਪੰਜਾਬ ਦੇ ਮੁੱਦਿਆਂ ਤੇ ਆਈ ਸੀ, ਕਹਿ ਕੇ ਤਾਂ ਲੋਕਾਂ ਨੂੰ ਛੱਬੀ ਝੋਨਾ ਲਵਾਇਆ, ਅੱਜ ਮੰਡੀਆਂ 'ਚ ਬੈਠੇ ਆ, ਫਿਰ ਚੱਕ ਵੀ ਨਹੀਂ ਰਹੇ। ਪਹਿਲਾਂ ਤੁਸੀਂ ਸਾਨੂੰ ਉਧਰ ਨੂੰ ਤੋਰਿਆ ਤੇ ਅੱਜ ਤੁਸੀਂ ਫੇਰ ਖੱਜਲ ਖੁਆਰ ਕਰ ਰਹੇ ਹੋ। ਫਿਰ ਜੇ ਗਿੱਦੜਬਾਹੇ ਦੀ ਡਿਵੈਲਪਮੈਂਟ ਦੀ ਗੱਲ ਕਰੀਏ, ਕੀ ਕੀਤਾ ਇੱਥੇ ਆ ਤਿੰਨ ਸਾਲਾਂ ਦੇ ਵਿੱਚ? ਅੱਜ ਐਵੇਂ ਲੋਕਾਂ ਨੂੰ ਝੂਠੇ ਵਾਅਦਿਆਂ ਦੇ ਵਿੱਚ ਗੁੰਮਰਾਹ ਕਰੀ ਜਾਂਦੇ ਆ। ਬਾਨਵੇਂ ਐਮਐਲਏ ਤੁਹਾਡੇ ਮੌਜੂਦਾ ਬੈਠੇ ਆ ਜਿਹੜੇ ਦੇ ਸਰਕਾਰ ਬਣਾਈ ਆ। ਜੇ ਤੁਸੀਂ ਬਾਨਵੇਂ ਦੇ ਨਾਲ ਹੀ ਨਾ ਕੁਝ ਕਰ ਸਕਦੇ, ਆ ਜਿਹੜੀਆਂ ਤਿੰਨ ਚਾਰ ਸੀਟਾਂ ਤੇ ਲੜੀ ਜਾਂਦੇ ਹੋ, ਇੱਕ ਇੱਕ ਦੋ ਦੋ ਇੱਥੋਂ ਵੀ ਜੁੜਦੇ ਆ, ਤੁਸੀਂ ਇਹਨਾਂ ਨਾਲ ਵੀ ਕੁਝ ਨਹੀਂ ਕਰਨਾ। ਜੇ ਤੁਸੀਂ ਤਿੰਨ ਸਾਲ 'ਚ ਪੰਜਾਬ ਦਾ ਕੁਝ ਨਹੀਂ ਕਰ ਸਕੇ, ਆ ਡੇਢ ਸਾਲ ਜਿਹੜਾ ਰਹਿ ਗਿਆ ਇਹ 'ਚ ਵੀ ਕੁਝ ਨਹੀਂ ਕਰਨਾ। ਤਾਂ ਅਸੀਂ ਇਹੀ ਅ, ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਕਿ ਇਹ ਝੂਠੇ ਲੋਕਾਂ ਨੂੰ ਪਾਸੇ ਕਰਕੇ ਪੰਜਾਬੀਆਂ ਨੂੰ ਅੱਗੇ ਲੈ ਕੇ ਆਈਏ। ਅੱਜ ਇਹਨਾਂ ਦਾ ਪ੍ਰਚਾਰ ਕਰਨ ਦਿੱਲੀ ਤੋਂ ਆ ਰਹੇ ਆ, ਇਹਨਾਂ ਦਾ ਪੰਜਾਬ ਕਰਨ ਹਰਿਆਣੇ ਤੋਂ ਆ ਰਹੇ ਆ, ਜਿਨ੍ਹਾਂ ਨੂੰ ਸਾਡੀ ਮਾਂ ਬੋਲੀ ਭਾਸ਼ਾ ਨਹੀਂ ਆਉਂਦੀ। ਉਹ ਸਾਡੇ ਪੰਜਾਬ ਦੇ ਲੋਕਾਂ ਦਾ, ਪਿੰਡਾਂ ਵਾਲੇ ਲੋਕਾਂ ਦਾ ਦਰਦ ਕੀ ਸਮਝਣਗੇ, ਜਿਨ੍ਹਾਂ ਨੂੰ ਸਾਡੀ ਭਾਸ਼ਾ ਨਹੀਂ ਆਉਂਦੀ, ਜਿਨ੍ਹਾਂ ਨੂੰ ਸਾਡੀਆਂ ਦੁੱਖ ਤਕਲੀਫਾਂ ਨਹੀਂ ਪਤਾ। ਤਾਂ ਇਹੀ ਸਾਡਾ ਜਿਹੜਾ ਮੇਨ ਮਕਸਦ ਆ ਇਹਨਾਂ ਦੇ ਖਿਲਾਫ। ਜਿਹੜੇ ਸਾਡੇ ਗੁਰੂ ਦੇ ਨਹੀਂ ਹੋਏ, ਉਹ ਸਾਡੇ ਕਿੱਥੋਂ ਹੋ ਜਾਣਗੇ?
ਕਿੰਨਾ ਕੁ ਰਿਸਪੌਂਸ ਤੁਹਾਨੂੰ ਪਿੰਡਾਂ ਚੋਂ, ਸ਼ਹਿਰ ਦੇ ਵਿੱਚੋਂ ਕਿੰਨਾ ਕੁ ਰਿਸਪੌਂਸ?
ਦੇਖੋ, ਇਹ ਤਾਂ ਆਉਣ ਵਾਲੀ ਵੀਹ ਤਰੀਕ ਜਾਂ ਤੇਈ ਤਰੀਕ ਨੂੰ ਜਿਹੜੇ ਰਿਜ਼ਲਟ ਆਉਣੇ ਉਹਦੇ ਚੋਂ ਪਤਾ ਲੱਗਣਾ। ਬਾਕੀ ਅਸੀਂ ਆਪਣੀ ਗੱਲ ਆ, ਸਰਕਾਰਾਂ ਦੇ ਵਿਰੁੱਧ ਜਿਹੜਾ ਕੁਝ ਹੋ ਰਿਹਾ ਜਾਂ ਸਰਕਾਰਾਂ ਜਿਹੜੀਆਂ ਸਾਡੇ ਲੋਕਾਂ ਦੇ ਖਿਲਾਫ ਕਰ ਰਹੀਆਂ, ਅਸੀਂ ਉਹ ਆਪਣਾ ਮੈਸੇਜ ਲੋਕਾਂ ਤੱਕ ਕਨਵੇ ਕਰ ਰਹੇ ਹਾਂ। ਤਾਂ ਇੱਕ ਦਿਨ ਸੱਚ ਦੀ ਜਿਹੜੀ ਜਿੱਤ ਆ ਉਹ ਜ਼ਰੂਰ ਹੋਊਗੀ। ਲੋਕ ਇਹ ਜਾਣਦੇ ਆ ਕਿ ਗੁਰੂ ਸਾਹਿਬ ਦੀ ਬੇਅਦਬੀ ਦੇ ਉੱਤੇ ਝੂਠੀ ਸਰਕਾਰ ਬਣਾ ਕੇ ਅੱਜ ਲੋਕਾਂ ਨੂੰ ਇਹ ਗੁੰਮਰਾਹ ਨਹੀਂ ਕਰ ਸਕਦੇ। ਤਾਂ ਇਹ ਲੋਕਾਂ ਨੂੰ ਵੀ ਪਤਾ ਹੈ, ਜੇ ਲੋਕਾਂ ਦੇ ਆਪਦੇ ਮੁੱਦਿਆਂ ਦੀ ਗੱਲ ਕਰੀਏ, ਤੇਰਾਂ ਸਾਲ ਲਗਾਤਾਰ ਬੰਦਾ ਐਮਐਲਏ ਰਿਹਾ ਹੋਵੇ ਤੇ ਅੱਜ ਉਹਨੂੰ ਦੱਸਣਾ ਪਵੇ ਕੰਧਾਂ ਤੇ ਪੋਸਟਰ ਲਾ ਕੇ ਮੈਂ ਤੁਹਾਡੇ ਹਲਕੇ ਦਾ, ਤਾਂ ਇਦੂੰ ਵੱਡੀ ਨਮੋਸ਼ੀ ਵਾਲੀ ਗੱਲ ਕੀ ਹੋ ਸਕਦੀ ਆ? ਸੋ ਜਿਹੜੀ ਲੜਾਈ ਲੜਨੀ ਚਾਹੀਦੀ ਸੀ ਉਹ ਤਾਂ ਲੜ ਨਹੀਂ ਸਕਦੇ, ਮੁੱਦਿਆਂ ਦੀ ਲੜਾਈ ਤਾਂ ਲੜੀ ਨਹੀਂ ਗਈ ਇਹਨਾਂ ਤੋਂ। ਇਹ ਤਾਂ ਹੁਣ ਕੰਧਾਂ ਤੇ ਪੋਸਟਰ ਲਾਉਣ ਦੀ ਲੜਾਈ ਲੜੀ ਜਾਂਦੇ ਆ, ਇੱਕ ਦੇ ਘੱਟ ਆ, ਦੂਜਾ ਕਹਿੰਦਾ ਮੇਰੇ ਨਾਲ ਘੱਟ ਰਹਿ ਜਾਣ, ਤੀਜਾ ਕਹਿੰਦਾ ਮੇਰੇ ਨਾਲ ਰਹਿ ਜਾਣ। ਸੋ ਅਸੀਂ ਤਾਂ ਇਹੀ ਕਹਿੰਦੇ ਵੀ ਦਿੱਲੀ ਤੋਂ ਚੱਲਣ ਵਾਲੇ ਪੰਜਾਬ ਦਾ ਭਲਾ ਨਹੀਂ ਕਰ ਸਕਦੇ। ਸਾਡੇ ਨੌਜਵਾਨ ਬੇਰੁਜ਼ਗਾਰ ਲੋਕ ਆ ਜਿਹੜੇ ਉਹ ਸੜਕਾਂ ਤੇ ਧਰਨੇ ਲਾਈ ਬੈਠੇ ਆ, ਤੇ ਇਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਉਹਨਾਂ ਲੋਕਾਂ ਨੂੰ ਹੈੱਡ ਬਣਾਈ ਬੈਠਾ ਜਿਨ੍ਹਾਂ ਨੂੰ ਪੰਜਾਬੀ ਵੀ ਨਹੀਂ ਆਉਂਦੀ।
Thank you.
ਧੰਨਵਾਦ ਜੀ।
ਤੁਸੀਂ ਬਾਈ ਜੀ, ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਕਰਮਜੀਤ ਸਿੰਘ ਹੈ।
ਪਿੰਡ ਕੁਰਾਈਵਾਲਾ?
ਹਾਂਜੀ।
ਤੁਹਾਡੇ ਗਿੱਦੜਬਾਹਾ ਇਲੈਕਸ਼ਨ ਬੜਾ ਮਤਲਬ ਹੌਟ ਸੀਟ ਬਣੀ ਹੋਈ ਹੈ, ਤੇ ਕਿਹੜੇ ਬੰਦੇ ਨੇ ਤੁਹਾਡਾ, ਰਾਜੇ ਵੜਿੰਗ ਨੇ ਜਾਂ ਡਿੰਪੀ ਨੇ, ਮਨਪ੍ਰੀਤ ਨੇ, ਜਾਂ ਜਿਹੜੇ ਹੁਣ ਆ ਸੁਖਰਾਜ ਸਿੰਘ ਨਿਆਮੀ ਵਾਲਾ ਆਇਆ ਸੀ, ਕਿਹਨੇ ਤੁਹਾਡੇ ਕੰਮ ਕੀਤੇ ਹੈ ਜਾਂ ਅੱਗੇ ਤੋਂ ਕਿਹਦੇ ਆਸ ਕਿਹਦੇ ਤੋਂ ਆ ਵੀ ਆਹ ਕੰਮ ਕਰੂਗਾ?
ਕੰਮ ਤਾਂ ਹੀ ਸਾਡੇ ਤਾਂ ਵੇਖੋ ਜੀ, ਵੈਸੇ ਤਾਂ ਰਾਜਾ ਵੜਿੰਗ ਸੀਗਾ ਜੀ, ਉਹਨੇ ਆਡੇ ਉੱਡੇ ਬਣਾ ਤੇ ਜੀ। ਬਾਕੀ ਡਿੰਪੀ ਢਿੱਲੋਂ ਤਾਂ ਦੋ ਵਾਰੀ ਹਾਰ ਹੀ ਗਿਆ ਜੀ, ਉਹਨੇ ਤਾਂ ਵਿਚਾਰੇ ਨੂੰ ਮੌਕਾ ਹੀ ਨਹੀਂ ਮਿਲਿਆ ਜੀ, ਠੀਕ ਹੈ ਨਾ।
ਤੇ ਫਿਰ ਵੀ ਜਦੋਂ ਸਰਕਾਰ ਹੋਵੇ, ਸਰਕਾਰ ਦੇ ਵਿੱਚ ਤਾਂ ਹਲਕਾ ਇੰਚਾਰਜ ਲੱਗਿਆ ਰਿਹਾ।
ਹਾਂਜੀ ਹਾਂ।
ਹਲਕਾ ਇੰਚਾਰਜ ਦੀ ਤਾਂ ਮੰਤਰੀ ਜੀ ਦੀ ਪਾਵਰ ਹੀ ਰੱਖੀ ਸੀ, ਤੇ ਉਹਨੇ ਕੰਮ ਕੁ
ਹਾਂਜੀ ਹਾਂ। ਫਿਰ ਵੀ ਉਹ ਜਦੋਂ ਮੰਨ ਕੇ ਚਲੋ ਜੀ ਸਾਡੇ ਏਰੀਏ ਦੇ ਬੰਦੇ ਆ, ਫਿਰ ਵੀ ਜਦੋਂ ਸੀਗੇ ਮੌਕੇ ਤੇ ਉਹ ਸਾਡਾ ਕੰਮ ਕਰਦੇ ਸੀਗੇ ਜੀ, ਉਹਨੇ ਕੀਤਾ ਮੰਨ ਕੇ ਚਲੋ ਜਿੰਨਾ ਕੀ।
ਰਾਜਾ ਵੜਿੰਗ, ਰਾਜਾ ਵੜਿੰਗ ਡਿੰਪੀ ਢਿੱਲੋਂ।
ਨਹੀਂ, ਡਿੰਪੀ ਢਿੱਲੋਂ ਜੀ।
ਹਾਂ, ਤੇ ਫਿਰ ਹੁਣ ਮਤਲਬ ਕਿੱਧਰ ਇਰਾਦਾ ਹੈ?
ਹੁਣ ਤਾਂ ਜੀ ਦੇਖੋ ਜੀ, ਮੇਰੀ ਲੱਤ ਵੀ ਟੁੱਟੀ ਹੋਈ ਹੈ, ਮੇਰੀ ਮਾਤਾ ਦਾ ਚੂਲਾ ਟੁੱਟਾ ਹੈ, ਘਰ ਮੇਰਾ ਡਿੱਗਣ ਵਾਲਾ। ਹਾਲਾਂਕਿ ਮੈਂ ਵੋਟਾਂ ਬਾਰੇ ਨਹੀਂ ਕਹਿਣਾ ਚਾਹੁੰਦਾ, ਮੇਰੀ ਕਿਸੇ ਨੇ ਬਾਤ ਨਹੀਂ ਪੁੱਛੀ ਆ ਕਿ ਗਰੀਬ ਬੰਦੇ ਨੂੰ ਕੋਈ ਨਹੀਂ ਪੁੱਛਦਾ, ਜਦੋਂ ਵੋਟਾਂ ਹੁੰਦੀਆਂ ਉਦੋਂ ਆ ਜਾਂਦੇ ਆ ਸਾਰੇ। ਠੀਕ ਹੈ ਜੀ, ਮੈਂ ਜਿਹੜੀ ਵੋਟ ਪਾਉਣੀ ਹੈ ਮੈਂ ਬੀਜੇਪੀ ਨੂੰ ਪਾਉਂਗਾ।
ਬੀਜੇਪੀ?
ਹਾਂਜੀ।
ਠੀਕ ਹੈ ਜੀ।
ਦੱਸ ਦੇ ਨੰਬਰਦਾਰ ਬੰਦਾ ਪਿੰਡ ਦਾ।